ਭਾਵ ਦੇਖੋ, ਛੁਡਾਉਣ ਦਾ ਮਤਲਬ ਹੁੰਦਾ ਆ ਉਸੇ ਚੀਜ਼ ਨੂੰ ਦੁਬਾਰਾ ਉਹਦੀ ਅਸਲੀ ਹਾਲਤ 'ਚ ਲੈ ਕੇ ਜਾਣਾ ਜਿੱਥੇ ਉਹ ਸੀਗੀ। ਅਗਰ ਉਹਨੇ ਕਿਹਾ ਤੁਸੀਂ ਉੱਥੋਂ ਆਏ ਹੋ ਤੇ ਉੱਥੇ ਤੇ ਪਵਿੱਤਰਤਾ 'ਚ ਤੇ ਰਹਿੰਦੇ ਸੀ, ਉੱਥੇ ਤੇ ਤੁਸੀਂ ਜੀਵਨ 'ਚ ਹੀ, ਵਚਨ 'ਚ ਸੀਗੇ। ਪਰ ਜਦੋਂ ਤੁਸੀਂ ਇੱਥੇ ਆ ਗਏ, ਤੁਸੀਂ ਇੱਥੋਂ ਇੱਥੇ ਆ ਕੇ ਕਿੱਦਾਂ ਵਚਨ ਤੋਂ ਦੌੜ ਸਕਦੇ ਹੋ? ਇਹਨੇ ਕਿਹਾ ਕਿ ਉਜਾੜੂ ਪੁੱਤਰ ਨੂੰ ਦੇਖੋ, ਉਹ ਪੁੱਤਰ ਸੀ ਤਾਂ ਹੀ ਉਹਨੂੰ ਰਿਸਟੋਰ ਕੀਤਾ ਗਿਆ। ਕੋਈ ਹੋਰ ਉਹਦਾ ਦੂਜਾ ਜਗ੍ਹਾ ਨਹੀਂ ਸੀ ਲੈ ਸਕਦਾ। ਫਿਰ ਨਵਾਂ ਜਨਮ ਕਿੰਨਾਂ ਦੇ ਲਈ ਹੈ? ਸਿਰਫ ਉਹਦੇ ਪੁੱਤਰਾਂ ਦੇ ਲਈ, ਕੋਈ ਹੋਰ ਦੂਸਰਾ ਨਹੀਂ ਆ ਸਕਦਾ। ਕਿੰਨੇ ਆਮੀਨ ਕਹਿ ਸਕਦੇ ਆ? ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਕੀ ਤੁਸੀਂ ਸਮਝ ਰਹੇ ਹੋ? ਸੱਚੀ ਤੋਬਾ ਮਨ ਦੀ ਤਬਦੀਲੀ ਹੈ। ਇਹ ਮਨ ਸਭ ਦੇ ਨਹੀਂ ਬਦਲਨੇ, ਸਿਰਫ ਉਹਦੇ ਹੀ ਬਦਲਨੇ ਆ ਜੋ ਉੱਥੋਂ ਆਇਆ ਹੈ। ਔਰ ਅਗਰ ਤੁਸੀਂ ਉੱਥੇ ਆਏ ਹੋ ਤਾਂ ਤੁਸੀਂ ਬਦਲੋਗੇ, ਅਗਰ ਨਹੀਂ ਤਾਂ ਫਿਰ ਜੋ ਕੁਛ ਹੋਏਗਾ ਇੱਕ ਕਾਪੀ ਹੋਏਗੀ, ਇੱਕ ਨਕਲ ਹੋਏਗੀ। ਅਬਰਾਹਮ ਨੇ ਕਿਹਾ, ਅਗਰ ਤੁਸੀਂ ਉਹਦਾ ਬੀਜ ਨਹੀਂ ਹੋ ਤਾਂ ਤੁਸੀਂ ਮਸੀਹਤ ਦੀ ਸਿਰਫ ਨਕਲ ਹੋਵੋਗੇ। ਸਾਫ਼-ਸਾਫ਼ ਕਿਹਾ ਉਹਨੇ, ਸੰਦੇਸ਼ ਵੀ ਪ੍ਰਚਾਰ ਕੀਤਾ, ਮਸੀਹਤ ਕੀ ਨਕਲ। ਉਹਨੇ ਕਿਹਾ ਤੁਸੀਂ ਚੁਣੇ ਹੋਏ ਅਗਰ ਨਹੀਂ ਹੋ, ਅਗਰ ਤੁਸੀਂ ਉਹਦੀ ਸੰਤਾਨ ਨਹੀਂ ਹੈ, ਤਾਂ ਤੁਸੀਂ ਜੋ ਕੁਛ ਹੋਵੋਗੇ ਮਸੀਹਤ ਦੀ ਨਕਲ ਹੋਵੋਗੇ। ਹਾਲੇਲੂਇਆ, ਆਮੇਨ। ਭੈਣੋ ਭਰਾਵੋ, ਕੀ ਹੈ ਅਸੀਂ ਹੁਣ ਕਲੀਸਿਆ ਰੈਪਚਰ ਦੇ ਦਿਨ ਆ, ਸਵਰਗ ਤੇ ਉਠਾਏ ਜਾਣ ਦਾ ਸਮਾਂ ਆ, ਇਹ ਤਿਆਰੀ ਦੇ ਦਿਨ ਬਖਸ਼ੇ ਗਏ। ਪਰ ਹੁਣ ਦੁੱਖ ਕੀ ਹੈ? ਅਫਸੋਸ ਇਹ ਹੈ ਕਿ ਲੋਕ ਮਾਫੀ ਮੰਗਣਾ ਮਹਿਸੂਸ ਕਰਦੇ ਆ ਪਰ ਬਦਲ ਨਹੀਂ ਰਹੇ। ਕਿੰਨੇ ਸਹਿਮਤ ਹੈ? ਉਹ ਮਾਫੀ ਮੰਗਣਾ ਮਹਿਸੂਸ ਕਰਦੇ, ਬਦਲਦੇ ਨਹੀਂ। ਪਰ ਤੋਬਾ ਅਸਲੀ ਤੇ ਮਨ ਦਾ ਬਦਲਣਾ ਹੈ, ਸੋਚ ਦਾ ਬਦਲਣਾ ਹੈ, ਖਿਆਲ ਦਾ ਬਦਲਣਾ, ਮੁੜਨਾ। ਮੁੜਨ ਦਾ ਮਤਲਬ ਮੈਂ ਦੱਸਿਆ ਪਾਸਾ ਵਰਤਣਾ ਨਹੀਂ। ਮੁੜਨ ਦਾ ਮਤਲਬ ਹੈ ਕਿ ਜਿਹੜੇ ਆਪਣੀ ਸਮਝ ਔਰ ਸੋਚ ਦੇ ਰਾਹ ਤੇ ਚੱਲ ਰਹੇ, ਇੱਥੋਂ ਮੁੜਨਾ। ਤੇ ਹੁਣ ਗਾਂਹ ਤੋਂ ਆਪਣੀ ਸੋਚ ਨਹੀਂ, ਜੋ ਇਹ ਕਹਿੰਦਾ ਹੈ ਉਹਦੇ ਹਿਸਾਬ ਨਾਲ ਚੱਲਣਾ। ਪਰ ਇਹੋ ਜਿਹੇ ਟਾਈਮ ਦੇ ਉੱਤੇ ਇੰਨੇ ਇੰਨੇ ਪੁਰਾਣੇ ਸਾਲ ਨਿਕਲ ਗਏ ਆ ਤੋਬਾ ਕੀਤੀਆਂ, ਪਰ ਜ਼ਿੰਦਗੀਆਂ 'ਚ ਪਰਿਵਰਤਨ ਨਹੀਂ। ਹਜੇ ਵੀ ਜੋ ਆਪਣੀ ਸੋਚ ਕਹਿੰਦੀ, ਜੋ ਆਪਣਾ ਮਨ ਕਹਿੰਦਾ, ਉਸ ਨੂੰ ਅੱਗੇ ਰੱਖਣਾ। ਔਰ ਮਨ 'ਚ ਇਹ ਧਾਰਨਾ ਨਹੀਂ ਕਿ ਪਰਮੇਸ਼ਰ ਦੀ ਮਰਜ਼ੀ ਮੇਰੇ ਜੀਵਨ 'ਚ ਪੂਰੀ ਹੋ ਰਹੀ ਜਾਂ ਨਹੀਂ। ਕਿ ਇਹਨੂੰ ਮੁੜਿਆ ਹੋਇਆ ਕਵਾਂਗੇ? ਇਹਨੂੰ ਕਵਾਂਗੇ ਕਿ ਮੁੜ ਗਿਆ ਜਾਂ ਕੀ ਇਹਦੀ ਸੋਚ ਬਦਲ ਗਈ? ਨਹੀਂ ਬਦਲੀ।
ਉਹਨੇ ਜੋ ਤੋਬਾ ਕੀਤੀ ਆ, ਉਹ ਹੋਠਾਂ ਵਾਲੀ ਕੀਤੀ ਹੈ, ਮੂੰਹ ਦੀ ਤੋਬਾ ਕੀਤੀ ਹੈ, ਦਿਲ ਵਾਲੀ ਨਹੀਂ। ਜਿੱਦਾਂ ਜੇ ਵਾਕਿਆ ਹੀ ਮੁੜ ਗਏ, ਜਿੱਦਾਂ ਪਤਰਸ ਕਹਿ ਰਿਹਾ, ਪਹਿਲੇ ਤੁਸੀਂ ਭੇਡਾਂ ਵਾਂਗੂ ਭੁੱਲੇ ਫਿਰਦੇ ਸੀਗੇ, ਹੁਣ ਆਪਣੀ ਜਾਨਾਂ ਦੇ ਅਯਾਲੀ ਕੋਲ ਮੁੜ ਆਏ ਹੋ। ਸਾਡੇ ਜਾਨਾਂ ਦਾ ਅਯਾਲੀ ਕੌਣ ਹੈ? ਪ੍ਰਭੂ ਯੀਸ਼ੂ ਮਸੀਹ। ਉਹ ਪ੍ਰਭੂ ਯੀਸ਼ੂ ਮਸੀਹ ਕੌਣ ਹੈ? ਵਚਨ। ਜਾਨਾਂ ਦੇ ਅਯਾਲੀ ਕੋਲ ਮੁੜ ਆਏ ਹੋ, ਉਹ ਜਿਹੜਾ ਤੁਹਾਡੀਆਂ ਜਾਨਾਂ ਦਾ ਮਾਲਕ ਆ। ਤੁਹਾਡੇ ਸੋਲ ਦਾ ਮਾਲਕ ਕੌਣ? ਖੁਦ ਖੁਦਾ ਹੈ। ਹੁਣ ਤੁਸੀਂ ਉਹਦੇ ਕੋਲ ਮੁੜ ਆਏ ਹੋ। ਆਮੇਨ। ਔਰ ਅਸੀਂ ਉਹਦੇ ਕੋਲ ਮੁੜ ਆਉਣ ਦਾ ਮਤਲਬ ਆ ਕਿ ਹੁਣ ਅਸੀਂ ਉਹਦੇ ਘੇਰੇ 'ਚ, ਅਸੀਂ ਉਹਦੀ ਵਾੜ 'ਚ, ਅਸੀਂ ਹੁਣ ਉੱਥੇ ਆ ਜਿੱਥੇ ਉਹ ਅਯਾਲੀ ਆਪਣੀਆਂ ਭੇਡਾਂ ਨੂੰ ਵਾੜੇ 'ਚ ਬੰਦ ਕਰਕੇ ਬਾਹਰ ਦਰਵਾਜ਼ੇ 'ਚ ਲੇਟ ਜਾਂਦਾ। ਅਸੀਂ ਉਹਦੇ ਕੋਲ ਮੁੜ ਆਏ। ਹੁਣ ਉਹਦੇ ਕੋਲ ਮੁੜਨਾ ਤੇ ਇਹ ਨਹੀਂ ਹੈ ਕਿ ਅਸੀਂ ਚਰਚ 'ਚ ਆ ਗਏ ਹੁਣ। ਹੁਣ ਅਸੀਂ ਚਰਚ 'ਚ ਆ ਗਏ। ਮੈਂ ਕਿਹਾ ਤੁਸੀਂ ਆਪਣੀਆਂ ਜਾਨਾਂ ਦੇ ਅਯਾਲੀ ਕੋਲ ਮੁੜ ਆਏ। ਸਾਡੀਆਂ ਜਾਨਾਂ ਦਾ ਅਯਾਲੀ ਵਚਨ ਹੈ। ਉਹਨੇ ਕਿਹਾ ਨਹੀਂ, ਤੇਰਾ ਵਚਨ ਮੇਰੀ ਅਗਵਾਈ, ਮੇਰਾ ਦੀਪਕ ਹੈ, ਮੇਰਾ ਰਾਹ ਹੈ, ਮੇਰਾ ਅਗੁਆ ਹੈ। ਅਗਰ ਅਸੀਂ ਇਹਦੀ ਹੁਣ ਕਸਟਡੀ 'ਚ ਜਾਂ ਇਹਦੀ ਘੇਰਾਬੰਦੀ 'ਚ ਜਾਂ ਇਹਦੀ ਮਰਜ਼ੀ 'ਚ ਨਹੀਂ ਆ ਤੇ ਹਜੇ ਮੁੜੇ ਨਹੀਂ। ਪਵਿੱਤਰ ਆਤਮਾ ਇੱਕ ਐਸਾ ਤਜਰਬਾ ਹੁੰਦਾ ਆ ਜਿਸ ਤੋਂ ਬਾਅਦ ਬੰਦੇ ਦਾ ਜੀਵਨ ਪੂਰੀ ਤਰ੍ਹਾਂ ਵਚਨ ਦੇ ਕੰਟਰੋਲ 'ਚ ਆ ਜਾਂਦਾ ਹੈ। ਇਹ ਭੇਤ ਖੁੱਲਿਆ। ਆਮੇਨ। ਔਰ ਬਾਈਬਲ ਬਿਆਨ ਕਰਦੀ ਆ ਕਿ ਪਵਿੱਤਰ ਆਤਮਾ ਇੱਕ ਸ਼ਕਤੀ ਹੈ। ਉਹਨੇ ਕਿਹਾ ਨਾ, ਜਦ ਤੱਕ ਤੁਸੀਂ ਉੱਪਰੋਂ ਸ਼ਕਤੀ ਪ੍ਰਾਪਤ ਨਾ ਕਰ ਲਓ। ਸ਼ਕਤੀ ਕਾਹਦੀ? ਉੱਚੀ ਆਮੀਨ ਹਾਲੇਲੂਇਆ ਬੋਲਣ ਦੀ, ਜੰਪ ਮਾਰਨ ਦੀ, ਚਿਲਾਣ ਦੀ ਸ਼ਕਤੀ? ਜੇ ਸ਼ਕਤੀ ਹੈ ਤਾਂ ਇਹਦਾ ਮਤਲਬ ਸੀਗਾ ਕਿ ਇਹ ਸ਼ੈਤਾਨੀ ਸ਼ਕਤੀਆਂ ਉੱਤੇ ਜਿੱਤ ਪ੍ਰਾਪਤ ਕਰਨ ਵਾਲੀ ਸ਼ਕਤੀ ਹੈ। ਮੈਂ ਤੁਹਾਨੂੰ, ਜਦ ਤੱਕ ਤੁਸੀਂ ਉੱਪਰੋਂ ਸ਼ਕਤੀ ਨਾ ਪਾ ਲਓ, ਕਾਹਦੇ ਤੇ, ਕਿਹੜੀ ਪਾਵਰ? ਜਦ ਤੱਕ ਤੁਸੀਂ ਉੱਪਰੋਂ ਪਾਵਰ ਨਾ ਪਾ ਲਓ, ਇਹ ਪਾਵਰ ਕੀ ਕਰੇਗੀ? ਪਵਿੱਤਰ ਆਤਮਾ ਇੱਕ ਪਾਵਰ ਆ ਜਿਹੜਾ ਅਵਿਸ਼ਵਾਸ ਤੇ ਜਿੱਤ ਪ੍ਰਾਪਤ ਕਰਦਾ ਹੈ, ਸ਼ੱਕ ਤੇ ਜਿੱਤ ਪ੍ਰਾਪਤ ਕਰਦਾ ਹੈ, ਵਿਭਚਾਰ ਤੇ ਜਿੱਤ ਪ੍ਰਾਪਤ ਕਰਦਾ ਹੈ, ਝੂਠ ਤੇ ਜਿੱਤ ਪ੍ਰਾਪਤ ਕਰਦਾ ਹੈ, ਦੁਨਿਆਵੀ ਚੀਜ਼ਾਂ ਤੇ ਜਿੱਤ ਪ੍ਰਾਪਤ ਕਰਦਾ ਹੈ। ਫਿਰ ਇਹ ਸਭ ਚੀਜ਼ਾਂ ਬੰਦੇ ਨੂੰ ਘੇਰ ਨਹੀਂ ਸਕਦੀਆਂ, ਕਿਉਂਕਿ ਹੁਣ ਉਹਦੇ ਕੋਲ ਇੱਕ ਪਾਵਰ ਹੈ। ਉਹਦੀ ਪਾਵਰ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰ ਲੈਂਦੀ ਹੈ।